ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ YouTube channel Deepak Chhabra ਦੇ ਵਿੱਚ। ਅਤੇ ਅੱਜ ਜ਼ਿਕਰ ਕਰਾਂਗੇ ਸੋਸ਼ਲ ਮੀਡੀਆ ਦੇ ਇੱਕ ਇਹੋ ਜਿਹੇ ਪਲੇਟਫਾਰਮ ਦਾ ਜਿਸ ਨੇ ਲੱਖਾਂ ਲੋਕਾਂ ਦੀ ਹੈ ਜਿਹੜੀ ਜ਼ਿੰਦਗੀ ਹੈ ਜਿਹੜੀ ਉਹ ਬਦਲੀ ਹੈ ਅਤੇ ਉਹਨਾਂ ਨੂੰ ਰੋਜ਼ਗਾਰ ਵੀ ਦਿੱਤਾ ਹੈ। ਤੇ ਕੁਝ ਤਾਂ ਇਹੋ ਜਿਹੇ ਲੋਕ ਆ ਜਿਨ੍ਹਾਂ ਨੇ ਇਸ ਪਲੇਟਫਾਰਮ ਤੋਂ ਲੱਖਾਂ ਹੀ ਨਹੀਂ ਸਗੋਂ ਕਰੋੜਾਂ ਰੁਪਈਆ ਕਮਾਇਆ ਹੈ। ਤੇ ਜ਼ਿਕਰ ਕਰਾਂਗੇ ਅੱਜ ਸੋਸ਼ਲ ਮੀਡੀਆ ਦੇ ਪਲੇਟਫਾਰਮ YouTube ਦਾ ਕਿ ਆਖਰ YouTube ਤੋਂ ਰੁਪਈਆ ਕਿਵੇਂ ਕਮਾ ਸਕਦੇ ਹਾਂ, YouTube ਜਿਹੜਾ ਚੈਨਲ ਆ ਉਸ ਨੂੰ ਮੋਨੇਟਾਈਜ਼ ਕਿਵੇਂ ਕਰ ਸਕਦੇ, ਉਸ ਨੂੰ ਆਪਾਂ ਛੇਤੀ ਜਿਹੜੀ ਰੀਚ ਆ ਉਹ ਕਿਵੇਂ ਦੇ ਸਕਦੇ ਹਾਂ, ਆਪਣੇ ਚੈਨਲ ਨੂੰ ਬੂਸਟ ਕਿਵੇਂ ਕਰ ਸਕਦੇ ਹਾਂ। ਇਹਨਾਂ ਸਾਰੀਆਂ ਹੀ ਗੱਲਾਂ ਦੇ ਜਿਹੜੇ ਜਵਾਬ ਆ ਉਹ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਮਿਲਣਗੇ ਤੇ ਵੀਡੀਓ ਦੇ ਵਿੱਚ ਸਾਡੇ ਨਾਲ ਜ਼ਰੂਰ ਬਣੇ ਰਹੋ। ਤੇ ਸ਼ੁਰੂ ਕਰਦੇ ਹਾਂ ਦੋਸਤੋ। ਪੰਜਾਬ ਦੀ ਗੱਲ ਕਰੀਏ ਜਾਂ ਹਿੰਦੁਸਤਾਨ ਦੀ ਗੱਲ ਕਰੀਏ ਜਾਂ ਪੂਰੇ ਵਰਲਡ ਦੀ ਗੱਲ ਕਰੀਏ, ਹਰ ਬੰਦਾ ਇਸ ਪਲੇਟਫਾਰਮ ਤੋਂ ਰੁਪਈਆ ਕਮਾਉਣਾ ਚਾਹੁੰਦਾ ਤੇ ਬਹੁਤ ਸਾਰੇ ਲੋਕ ਰੁਪਈਆ ਕਮਾ ਚੁੱਕੇ ਆ ਤੇ ਬਹੁਤ ਸਾਰੇ ਲੋਕ ਆ ਜਿਹੜੇ ਉਹ ਰੁਪਈਆ ਕਮਾ ਰਹੇ ਆ ਤੇ ਉਹਨਾਂ ਦਾ ਜਿਹੜਾ ਘਰ ਆ ਉਹ ਇਸੇ ਪਲੇਟਫਾਰਮ ਤੋਂ ਚੱਲ ਰਿਹਾ। ਤੇ ਸ਼ੁਰੂ ਕਰਦੇ ਹਾਂ ਦੋਸਤੋ। ਸੋਸ਼ਲ ਮੀਡੀਆ ਦੇ ਉੱਤੇ ਜਿੰਨੇ ਵੀ ਪਲੇਟਫਾਰਮ ਆ, ਉਹ ਚਾਹੇ ਫੇਸਬੁੱਕ ਆ, YouTube ਆ, ਇੰਸਟਾਗ੍ਰਾਮ ਆ, ਵੱਖ-ਵੱਖ ਪਲੇਟਫਾਰਮ ਆ ਜਿਹੜੇ ਉਹ ਵੱਖ-ਵੱਖ ਰੁਪਈਆ ਜਿਹੜਾ ਜੋ ਵੀ ਇਸ ਨੂੰ ਯੂਜ਼ ਕਰਦਾ ਉਹਨਾਂ ਨੂੰ ਉਹ ਰੁਪਈਆ ਦਿੰਦੇ ਆ। ਤੇ ਅੱਜ ਜ਼ਿਕਰ ਕਰਾਂਗੇ YouTube ਦਾ। ਜਿਹੜਾ YouTube ਆ ਉਹ ਇੱਕ ਇਹੋ ਜਿਹਾ ਪਲੇਟਫਾਰਮ ਆ ਜੋ ਕਿ ਸਭ ਤੋਂ ਜ਼ਿਆਦਾ ਰੁਪਈਆ ਜਿਹੜਾ ਉਹ ਆਪਾਂ ਨੂੰ ਪੇ ਕਰਦਾ। ਇੱਕ ਚੀਜ਼ ਹੋਰ ਆ, ਅਲੱਗ-ਅਲੱਗ ਪਲੇਟਫਾਰਮ ਦੇ ਜਿਹੜੇ ਅਲੱਗ-ਅਲੱਗ ਤਰੀਕੇ ਆ ਉਸ ਨੂੰ ਬੂਸਟ ਕਰਨ ਦੇ, ਚੈਨਲ ਨੂੰ ਰੀਚ ਵਧਾਉਣ ਦੇ, ਪਰ YouTube ਇੱਕ ਇਹੋ ਜਿਹਾ ਪਲੇਟਫਾਰਮ ਆ ਜਿਸ ਦੇ ਵਿੱਚ ਤੁਹਾਨੂੰ ਸ਼ੁਰੂਆਤ ਦੇ ਵਿੱਚ ਜ਼ਰੂਰ ਸਮਾਂ ਲੱਗ ਸਕਦਾ, ਪਰ ਜਦੋਂ ਤੁਸੀਂ ਰੈਗੂਲਰ ਆਪਣਾ ਕੰਟੈਂਟ ਆਪਣੇ ਚੈਨਲ ਦੇ ਉੱਤੇ ਅਪਲੋਡ ਕਰਦੇ ਹੋ ਤਾਂ ਉਹ ਤੁਹਾਨੂੰ ਬੂਸਟ ਜ਼ਰੂਰ ਦਿੰਦਾ। ਤਾਂ ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲ ਇੱਕ ਕੈਟੇਗਰੀ ਹੈ ਜਿਹੜੀ ਉਹ ਫਿਕਸ ਹੋਣੀ ਚਾਹੀਦੀ ਹੈ ਵੀ ਤੁਸੀਂ ਕਿਸ ਕੈਟੇਗਰੀ ਦੇ ਜਿਹੜੇ ਵੀਡੀਓ ਆਪਣੇ YouTube ਦੇ ਉੱਤੇ ਪਾਉਣੇ ਆ। ਤੇ ਜਿਵੇਂ ਮੇਰਾ ਇਹ ਚੈਨਲ ਹੈ Deepak Chhabra, ਇਸ ਦੇ ਵਿੱਚ ਮੈਂ education ਤੋਂ ਰਿਲੇਟਡ ਆ ਜਿਹੜੇ ਵੀਡੀਓ ਪਾਉਣਾ ਆਪਣੇ ਚੈਨਲ ਤੇ। ਇੱਕ ਚੈਨਲ ਮੇਰਾ ਹੋਰ ਆ ਮਹਿਕ ਦੀ ਸੁਗਾਤ, ਉਸ ਦੇ ਵਿੱਚ ਮੈਂ ਇੰਟਰਵਿਊ ਤੇ ਜਿਹੜੇ ਹਿਸਟਰੀ ਤੋਂ ਰਿਲੇਟਡ ਵੀਡੀਓ, ਜਿਹਨੇ ਪੁਰਾਣਾ ਜਿਹੜਾ ਇਤਿਹਾਸ ਆ ਉੱਥੇ ਜਾ ਕੇ ਉਹਨਾਂ ਦੀ ਵੀਡੀਓ ਜਿਹੜੇ ਮੇਰੇ ਆਪਣੇ ਚੈਨਲ ਦੇ ਉੱਤੇ ਮਹਿਕ ਦੀ ਸੁਗਾਤ ਤੇ ਮੈਂ ਪਾਉਣਾ। ਤੇ ਇਸ ਚੈਨਲ ਦੇ ਉੱਤੇ ਮੇਰੇ education ਤੋਂ ਰਿਲੇਟਡ ਆ ਜਿਹੜੇ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਣਗੇ। ਸਭ ਤੋਂ ਪਹਿਲਾਂ ਤਾਂ YouTube channel ਬਣਾਉਣ ਲਈ ਤੁਹਾਡੇ ਕੋਲੇ ਇੱਕ ਮੇਲ ਹੋਣੀ ਚਾਹੀਦੀ ਹੈ। ਜਦੋਂ ਤੁਸੀਂ ਮੇਲ ਬਣਾ ਲੈਂਦੇ ਹੋ ਤਾਂ YouTube ਦੇ ਉੱਤੇ ਤੁਹਾਡਾ ਚੈਨਲ ਆ ਜਿਹੜਾ ਉਹ ਸ਼ੁਰੂ ਹੋ ਜਾਂਦਾ। ਕ੍ਰੀਏਟ ਅ ਚੈਨਲ ਕਰਕੇ ਉਹ ਤੁਹਾਡਾ ਚੈਨਲ ਆ ਜਿਹੜਾ, ਇਸ ਨੂੰ ਬਣਾਉਣਾ ਕੋਈ ਔਖਾ ਨਹੀਂ ਹੈ, ਤੁਹਾਡਾ ਚੈਨਲ ਆ ਜਿਹੜਾ ਸ਼ੁਰੂ ਹੋ ਜਾਂਦਾ। ਹੁਣ ਗੱਲ ਕਰਦੇ ਹਾਂ ਕੈਟੇਗਰੀ ਦੀ।
ਕੈਟੇਗਰੀ Tech ਤੋਂ ਰਿਲੇਟਡ ਵੀ ਹੋ ਸਕਦੀ ਆ, ਹੈਲਥ ਤੋਂ ਵੀ ਰਿਲੇਟਡ ਹੋ ਸਕਦੀ ਆ, ਫਾਈਨੈਂਸ ਤੋਂ ਰਿਲੇਟਡ ਵੀ ਹੋ ਸਕਦੀ ਆ, education ਤੋਂ ਰਿਲੇਟਡ ਵੀ ਹੋ ਸਕਦੀ ਆ। ਅਤੇ ਇਹਨਾਂ ਅਲੱਗ-ਅਲੱਗ ਕੈਟੇਗਰੀਆਂ ਦੇ ਵਿੱਚ ਤੁਸੀਂ ਆਪਣੇ ਚੈਨਲ ਆ ਜਿਹੜੇ ਉਹ ਬਣਾ ਸਕਦੇ ਹੋ। ਅਤੇ ਇੱਕ ਚੀਜ਼ ਮੈਂ knowledge ਲਈ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਬਹੁਤ ਸਾਰੇ ਲੋਕ ਵੇਖੋ ਵੇਖ ਚੈਨਲ ਆ ਜਿਹੜਾ ਉਹ ਬਣਾ ਲੈਂਦੇ ਆ YouTube ਤੋਂ ਵੀ ਇਹ ਰੁਪਈਏ ਕਮਾ ਰਿਹਾ ਤਾਂ ਆਪਾਂ ਵੀ ਸ਼ੁਰੂ ਕਰ ਦਈਏ। ਕਦੇ ਵੀ ਕਿਸੇ ਨੂੰ ਕਾਪੀ ਨਾ ਕਰੋ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਮੇਰਾ ਜਿਹੜਾ ਇੰਟਰਸਟ ਆ ਉਹ ਕਿਸ ਲਾਈਨ ਦੇ ਵਿੱਚ ਆ ਅਤੇ ਮੈਂ ਕੀ ਕੰਮ ਕਰ ਸਕਦਾ। ਜਿਹੜੀ ਚੀਜ਼ ਦੀ ਵੀ ਤੁਹਾਡੇ ਕੋਲੇ knowledge ਆ, ਉਸ knowledge ਨੂੰ ਤੁਸੀਂ ਆਪਣੇ ਚੈਨਲ 'ਤੇ ਰੀਪ੍ਰਜੈਂਟ ਕਰੋ। ਜਦੋਂ ਤੁਸੀਂ ਆਪਣੀ ਕੈਟੇਗਰੀ 'ਤੇ ਵੀਡੀਓ ਜਦੋਂ ਤੁਸੀਂ ਲਗਾਤਾਰ ਪਾਓਗੇ, ਜਿਸ ਵੀ ਲਾਈਨ 'ਚ ਤੁਹਾਡੀ ਇੰਟਰਸਟ ਆ, ਜਿਸ ਵੀ ਲਾਈਨ 'ਚ ਤੁਹਾਡੀ ਰੁਚੀ ਆ, ਤਾਂ ਉਸ ਨੂੰ ਆ ਜਿਹੜਾ ਬੂਸਟ ਛੇਤੀ ਮਿਲੂਗਾ, ਕਿਉਂਕਿ ਉਸ ਦੇ ਵਿੱਚ ਤੁਹਾਡਾ ਇੰਟਰਸਟ ਆ। ਜਦੋਂ ਆਪਾਂ ਕਿਸੇ ਨੂੰ ਕਾਪੀ ਕਰਕੇ, ਕੋਈ ਵਲੋਗ ਦਾ ਚੈਨਲ ਕਿਸੇ ਦਾ ਚੱਲ ਰਿਹਾ, ਜੇ ਆਪਾਂ ਵੀ ਉਸ ਨੂੰ ਕਾਪੀ ਕਰਕੇ ਕਰ ਰਹੇ ਹਾਂ, ਤਾਂ ਜ਼ਰੂਰੀ ਨਹੀਂ ਵੀ ਜਿੰਨਾ ਰੁਪਈਆ ਉਹ ਕਮਾ ਰਿਹਾ, ਜਿੰਨੀ ਰੀਚ ਉਸ ਦੇ ਚੈਨਲ ਨੂੰ ਆ, ਉਨੀ ਆਪਾਂ ਨੂੰ ਮਿਲੂਗੀ। ਜਿਵੇਂ ਪੰਜਾਬ ਦੇ ਵਿੱਚ Punjabi ਟਰੈਵਲ ਕਪਲ ਆ, ਮੇਰੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਵਲੋਗਿੰਗ ਦੇ ਵਿੱਚ ਉਹਨਾਂ ਦੇ ਵਿਊ ਆਉਂਦੇ ਆ ਅਤੇ ਪੂਰੇ ਵਰਲਡ ਦੇ ਵਿੱਚ ਉਹ ਕਾਫੀ ਫੇਮਸ ਆ। ਤਾਂ ਜ਼ਰੂਰੀ ਨਹੀਂ ਕਿ ਆਪਾਂ ਉਹਨਾਂ ਨੂੰ ਦੇਖ ਕੇ ਵਲੋਗ ਦਾ ਚੈਨਲ ਸ਼ੁਰੂ ਕਰ ਲਿਆ ਅਤੇ ਆਪਣਾ ਵੀ ਚੈਨਲ ਚੱਲ ਜੂਗਾ। ਨਹੀਂ, ਇਹ ਕੋਈ ਜ਼ਰੂਰੀ ਨਹੀਂ ਹੈ। ਜਦੋਂ ਤੁਸੀਂ ਆਪਣਾ ਚੈਨਲ ਆ ਜਦੋਂ ਸ਼ੁਰੂ ਕਰ ਲੈਂਦੇ ਹੋ, ਤਾਂ ਉਸ ਦੇ ਵਿੱਚ ਅਗਲਾ ਜਿਹੜਾ ਕੰਮ ਆ ਤੁਹਾਡਾ ਲਗਾਤਾਰ ਉਸ ਦੇ ਵਿੱਚ ਵੀਡੀਓ ਪਾਉਣ ਦਾ। ਅਤੇ ਜਿਹੜੀ ਇੱਕ ਚੀਜ਼ ਹੋਰ ਮੈਂ ਇਸ 'ਚ ਦੱਸਣਾ ਚਾਹੁੰਦਾ ਵੀ ਸ਼ੁਰੂ ਦੇ ਵਿੱਚ ਜਦੋਂ ਆਪਾਂ ਵੀਡੀਓ ਪਾਉਂਦੇ ਹਾਂ ਤਾਂ ਕਿਸੇ ਨੂੰ ਪਤਾ ਨਹੀਂ ਹੁੰਦਾ ਵੀ ਆਪਾਂ ਇਸ ਦੇ ਵਿੱਚ ਵੀਡੀਓ ਪਾ ਰਹੇ ਹਾਂ YouTube channel ਦੇ ਉੱਤੇ, ਤਾਂ YouTube ਉਸ ਨੂੰ ਲੋਕਾਂ ਦੇ ਅੱਗੇ ਲੈ ਕੇ ਜਾਂਦਾ। ਉਹਨੂੰ ਲੈ ਕੇ ਕਿਵੇਂ ਜਾਊਗਾ? ਜਦੋਂ ਆਪਾਂ ਉਸ ਦਾ ਟਾਈਟਲ ਆ ਉਹ ਇਸ ਅਕੋਰਡਿੰਗ ਪਾਵਾਂਗੇ ਜੋ ਕਿ ਜਦੋਂ ਵੀ ਕੋਈ ਬੰਦਾ ਵੀਡੀਓ ਸਰਚ ਕਰੂਗਾ ਤਾਂ ਉਸ ਨੂੰ ਆਪਣੀ ਉਹ ਵੀਡੀਓ ਸ਼ੋਅ ਹੋਊਗੀ। ਉਹ ਡਿਪੈਂਡ ਕਰਦਾ ਐਸ ਈ ਓ 'ਤੇ। ਐਸ ਈ ਓ ਦਾ ਮਤਲਬ ਹੈ ਸਰਚ ਇੰਜਨ ਓਪਟੀਮਾਈਜ਼ਮ। ਜਿੰਨਾ ਜ਼ਿਆਦਾ ਐਸ ਈ ਓ ਕਰਕੇ ਆਪਾਂ ਆਪਣੇ ਚੈਨਲ ਦੇ ਵੀਡੀਓ ਦੇ ਉੱਤੇ ਟਾਈਟਲ ਪਾਵਾਂਗੇ, ਉਨਾ ਹੀ ਜ਼ਿਆਦਾ ਆਪਣਾ ਵੀਡੀਓ ਜਿਹੜਾ ਸਰਚਿੰਗ 'ਚ ਆਊਗਾ। ਜਦੋਂ ਸਰਚਿੰਗ ਟੋਪ 'ਤੇ ਆਉਣ ਲੱਗ ਜਾਂਦੀ ਹੈ ਤਾਂ ਹੌਲੀ ਹੌਲੀ ਉਹ ਵੀਡੀਓ ਜਿਹੜਾ ਆਪਣਾ ਉਹ ਵਾਇਰਲ ਹੋਣ ਲੱਗ ਜਾਂਦਾ, ਅਤੇ ਜਦੋਂ ਵੀਡੀਓ ਵਾਇਰਲ ਹੋ ਜਾਂਦਾ ਤਾਂ ਉਸ 'ਤੇ ਆਪਾਂ ਨੂੰ ਲੋਕ ਆਪਾਂ ਨੂੰ ਸਬਸਕ੍ਰਾਈਬ ਕਰਦੇ ਆ, ਆਪਣੇ ਵੀਡੀਓ ਨੂੰ ਲਾਈਕ ਕਰਦੇ ਆ ਅਤੇ ਕਮੈਂਟ ਕਰਦੇ ਆ। ਜਿੰਨਾ ਜ਼ਿਆਦਾ ਵੀਡੀਓ 'ਤੇ ਲਾਈਕ ਅਤੇ ਕਮੈਂਟ ਆਉਣਗੇ, YouTube ਉਨਾ ਹੀ ਉਸ ਵੀਡੀਓ ਨੂੰ ਬੂਸਟ ਕਰੂਗਾ ਅਤੇ ਵਾਇਰਲ ਕਰੂਗਾ। ਤਾਂ ਇਹ ਤਾਂ ਸੀ ਐਸ ਈ ਓ ਦੇ ਬਾਰੇ ਜਾਣਕਾਰੀ। ਹੁਣ ਇੱਕ ਚੀਜ਼ ਇਸ ਦੇ ਵਿੱਚ ਹੋਰ ਐਡ ਕਰਨਾ ਮੈਂ, ਜਦੋਂ ਆਪਾਂ YouTube ਦੇ ਉੱਤੇ ਕੋਈ ਵੀਡੀਓ ਪਾਉਂਦੇ ਹਾਂ ਤਾਂ ਉਸ ਨੂੰ ਆਪਾਂ ਇੱਕ ਟਾਈਟਲ ਦਿੰਦੇ ਹਾਂ ਅਤੇ ਉਸ ਦੇ ਉੱਤੇ ਇੱਕ ਥੰਬਨੇਲ ਲਾਉਂਦੇ ਹਾਂ। ਉਹ ਥੰਬਨੇਲ ਅਤੇ ਟਾਈਟਲ ਨੂੰ ਦੇਖ ਕੇ ਆਪਾਂ ਅਗਲੇ ਨੂੰ ਫੋਰਸ ਕਰਨਾ, ਅਗਲੇ ਨੂੰ ਆਪਾਂ ਦਿਖਾਉਣਾ ਵੀ ਤੁਸੀਂ ਸਾਡੀ ਚੈਨਲ ਦੇ ਉੱਤੇ ਵਿਜਿਟ ਕਰੋ। ਜਿਵੇਂ ਦੋ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਆ, ਕੰਗਾਰੂ ਆਸਟ੍ਰੇਲੀਆ ਦਾ ਨੈਸ਼ਨਲ ਐਨੀਮਲ ਕਿਵੇਂ ਬਣਿਆ, ਤਾਂ ਉਸ ਦੇ ਥੰਬਨੇਲ 'ਤੇ ਜਦੋਂ ਟਾਈਟਲ ਨੂੰ ਦੇਖਦਾ ਤਾਂ ਅਗਲੇ ਦੇ ਵਿੱਚ ਇੰਟਰਸਟ ਪੈਦਾ ਹੋਣਾ ਚਾਹੀਦਾ ਵੀ ਦੇਖੀਏ ਕੀ ਕੁਛ ਖਾਸ ਹੈ ਇਸ ਵੀਡੀਓ ਦੇ ਵਿੱਚ, ਜਿਸ ਨੂੰ ਕਲਿੱਕ ਥਰੂ ਰੇਟ ਬੋਲਦੇ ਆ। ਉਹ ਜਿੰਨਾ ਜ਼ਿਆਦਾ ਹੋਊਗਾ, ਉਨੇ ਜ਼ਿਆਦਾ ਵਿਊ ਆ ਜਿਹੜੇ ਤੁਹਾਡੇ ਵੀਡੀਓ ਦੇ ਉੱਤੇ ਆਉਣਗੇ। ਤਾਂ ਥੰਬਨੇਲ ਵੀ ਇਸ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਚੰਗਾ ਥੰਬਨੇਲ ਆਪਣਾ ਵੀਡੀਓ ਦੇ ਲਈ ਹੋਣਾ ਜ਼ਰੂਰੀ ਹੈ। ਉਸ ਥੰਬਨੇਲ ਨੂੰ ਦੇਖ ਕੇ ਜਿਹੜੀ ਆਡੀਅੰਸ ਆ ਉਹ ਆਪਣੇ ਚੈਨਲ ਦੇ ਉੱਤੇ ਆਊਗੀ। ਤੇ ਹੁਣ ਜ਼ਿਕਰ ਕਰਦੇ ਹਾਂ ਵੀ YouTube ਤੋਂ ਜਿਹੜੀ ਇਨਕਮ ਆ ਉਹ ਕਿਵੇਂ ਹੁੰਦੀ ਹੈ, ਰੁਪਈਆ ਆਉਣਾ ਕਿਵੇਂ ਸ਼ੁਰੂ ਹੁੰਦਾ ਤੇ ਕਿੰਨੇ ਵਿਊ ਦੇ ਉੱਤੇ ਕਿੰਨਾ ਰੁਪਈਆ ਆਪਾਂ ਨੂੰ YouTube ਆ ਜਿਹੜਾ ਉਹ ਪੇ ਕਰਦਾ। ਤਾਂ ਸਭ ਤੋਂ ਪਹਿਲੀ ਗੱਲ ਤਾਂ YouTube channel ਨੂੰ ਮੋਨੇਟਾਈਜ਼ ਕਰਨ ਲਈ ਇੱਕ ਹਜ਼ਾਰ ਸਬਸਕ੍ਰਾਈਬਰ, ਇੱਕ ਸਾਲ ਦੇ ਵਿੱਚ ਇੱਕ ਹਜ਼ਾਰ ਸਬਸਕ੍ਰਾਈਬਰ ਤੇ ਮਿਨੀਮਮ ਜਿਹੜੀ ਵੀਡੀਓ ਹੈ ਤੁਹਾਡੀ, ਜਿਵੇਂ ਹੁਣ ਆਹ ਵੀਡੀਓ ਚੱਲ ਰਹੀ ਹੈ, ਤਾਂ ਇੱਕ ਸਾਲ ਦੇ ਵਿੱਚ ਚਾਰ ਹਜ਼ਾਰ ਘੰਟੇ ਜਦੋਂ ਆਡੀਅੰਸ ਤੁਹਾਡੀ ਵੀਡੀਓ ਦੇਖ ਲੈਂਦੀ ਹੈ, ਵਾਚ ਟਾਈਮ ਆ ਜਾਂਦਾ, ਉਸ ਤੋਂ ਬਾਅਦ ਤੁਸੀਂ ਐਲੀਜੀਬਲ ਹੋ ਜਾਂਦੇ ਹੋ ਤੁਹਾਡੇ YouTube channel ਨੂੰ ਮੋਨੇਟਾਈਜ਼ ਕਰਨ ਲਈ। ਤੇ ਇਹ ਕੋਈ ਜ਼ਿਆਦਾ ਔਖਾ ਨਹੀਂ ਹੈ। ਹਾਂ, ਹੋ ਸਕਦਾ ਇੱਕ ਵੀਡੀਓ ਹੀ ਤੁਹਾਨੂੰ ਲੱਖਾਂ ਸਬਸਕ੍ਰਾਈਬਰ ਤੇ ਇੱਕ ਵੀਡੀਓ ਨਾਲ ਹੀ ਤੁਹਾਡਾ ਚੈਨਲ ਮੋਨੇਟਾਈਜ਼ ਹੋ ਜੇ। ਬਹੁਤਿਆਂ ਦੇ ਦੋ ਦੋ ਸੌ ਵੀਡੀਓ ਦੇ ਵਿੱਚ ਵੀ ਨਹੀਂ ਹੁੰਦੇ। ਇਹ ਡਿਪੈਂਡ ਕਰਦਾ ਤੁਹਾਡੀ ਵੀਡੀਓ ਦੀ ਜਿਹੜੀ ਕੈਟੇਗਰੀ ਹੈ ਉਹ ਕੀ ਹੈ। ਤਾਂ ਉਸ ਤੋਂ ਬਾਅਦ ਜਦੋਂ ਇਹ ਕ੍ਰਾਈਟੇਰੀਆ ਤੁਹਾਡਾ ਪੂਰਾ ਹੋ ਜਾਂਦਾ ਤਾਂ ਆਪਣਾ ਇੱਕ ਐਡਸੈਂਸ ਦੇ ਉੱਤੇ ਖਾਤਾ ਬਣਦਾ। ਐਡਸੈਂਸ ਦੇ ਥਰੂ ਹੀ ਜਿਹੜੀ ਪੇਮੈਂਟ ਆ ਉਹ ਆਪਣੇ ਅਕਾਊਂਟ ਦੇ ਵਿੱਚ ਆਉਂਦੀ ਹੈ। ਆਪਣਾ ਜਿਹੜਾ ਬੈਂਕ ਅਕਾਊਂਟ ਆ ਉਹ ਐਡਸੈਂਸ ਦੇ ਨਾਲ ਜੁੜ ਜਾਂਦਾ ਤੇ ਆਪਣੇ ਜਿਹੜਾ ਰੁਪਈਆ ਉਹ ਉਸ ਅਕਾਊਂਟ ਦੇ ਵਿੱਚ ਆਉਣਾ ਜਿਹੜਾ ਉਹ ਸ਼ੁਰੂ ਹੋ ਜਾਂਦਾ। ਤੇ ਹੁਣ ਗੱਲ ਕਰਦੇ ਹਾਂ ਵੀ ਰੁਪਈਆ ਕਿਵੇਂ ਦਿੰਦਾ YouTube ਆ, ਕਿੰਨੇ ਵਿਊ ਦੇ ਉੱਤੇ ਕਿੰਨਾ ਰੁਪਈਆ ਦਿੰਦਾ। YouTube ਦੇ ਵਿੱਚ ਇੱਕ ਚੀਜ਼ ਹੁੰਦੀ ਆ ਆਰ ਪੀ ਐਮ। ਆਰ ਪੀ ਐਮ ਦੇ ਉੱਤੇ ਆਪਣਾ ਡਿਪੈਂਡ ਕਰਦਾ ਵੀ YouTube ਆਪਾਂ ਨੂੰ ਕਿੰਨਾ ਪੇ ਕਰੂਗਾ, ਜਿਹਨੂੰ ਬੋਲਦੇ ਆ revenue for one K view, ਯਾਨੀ ਇੱਕ ਹਜ਼ਾਰ ਵਿਊ ਦੇ ਉੱਤੇ ਤੁਹਾਡੇ ਕਿੰਨੇ ਡਾਲਰ ਬਣਦੇ ਆ। ਇਹ ਮਿਨੀਮਮ ਦੋ ਡਾਲਰ ਤੋਂ ਲੈ ਕੇ ਪੰਦਰਾਂ ਡਾਲਰ ਤੱਕ ਹੋ ਸਕਦਾ ਤੇ ਡਿਪੈਂਡ ਕਰਦਾ ਵੀ ਤੁਹਾਡੀ ਵੀਡੀਓ ਦੀ ਕੈਟੇਗਰੀ ਕੀ ਆ। ਤੇ ਮੈਂ ਹੁਣ ਦੱਸ ਰਿਹਾ ਵੀ YouTube ਜ਼ਿਆਦਾ ਕਿਸ ਕੈਟੇਗਰੀ ਨੂੰ ਪੈਸੇ ਆ ਜਿਹੜੇ ਉਹ ਪੇ ਕਰਦਾ। ਇਸ ਦੇ ਵਿੱਚ Tech, education, ਹੈਲਥ ਤੇ ਫਾਈਨੈਂਸ, ਇਹ ਤਿੰਨ ਤੋਂ ਚਾਰ ਇਹੋ ਜਿਹੀਆਂ ਕੈਟੇਗਰੀਆਂ ਜਿਹਨੂੰ YouTube ਸਭ ਤੋਂ ਜ਼ਿਆਦਾ ਹੀ ਬੂਸਟ ਦਿੰਦਾ, ਸਭ ਤੋਂ ਜ਼ਿਆਦਾ ਵੀਡੀਓ ਇਹਨਾਂ ਦੀ ਵਾਇਰਲ ਹੁੰਦੀ ਹੈ, ਸਰਚਿੰਗ 'ਚ ਆਉਂਦੀ ਹੈ ਤੇ ਸਭ ਤੋਂ ਜ਼ਿਆਦਾ ਇਹਨਾਂ ਨੂੰ YouTube ਆ ਜਿਹੜਾ ਉਹ ਪੇ ਕਰਦਾ। ਤਾਂ ਇਹ ਸੀ ਕੈਟੇਗਰੀ ਦੇ ਬਾਰੇ ਜਾਣਕਾਰੀ। ਤੇ ਹੁਣ ਦੱਸਦੇ ਹਾਂ ਤੁਹਾਨੂੰ ਕਿ ਆਪਾਂ ਆਪਣੇ ਚੈਨਲ ਨੂੰ ਬੂਸਟ ਕਿਵੇਂ ਦੇ ਸਕਦੇ ਹਾਂ ਸਟਾਰਟਿੰਗ ਦੇ ਵਿੱਚ। ਦੋਸਤੋ, ਸ਼ੁਰੂਆਤ ਦੇ ਵਿੱਚ ਤੁਸੀਂ ਕੈਟੇਗਰੀ ਦੇ ਵਿੱਚ ਅਲੱਗ-ਅਲੱਗ ਕੈਟੇਗਰੀ ਹੈ ਜਿਹੜੀ ਉਸ ਨੂੰ ਬਦਲ-ਬਦਲ ਕੇ ਤੁਸੀਂ ਵੀਡੀਓ ਪਾਉਣੀ ਹੈ। ਜਿਵੇਂ ਸਪੋਜ਼ ਕਰੋ ਮੈਂ ਫੇਸਬੁੱਕ ਪੇਜ ਬਣਾਉਣਾ, ਤਾਂ ਮੈਂ Punjabi 'ਚ ਲਿਖੂੰਗਾ ਤਾਂ ਹੋ ਸਕਦਾ ਉਹ ਸਰਚਿੰਗ 'ਚ ਨਾ ਆਵੇ। ਬਹੁਤਿਆਂ ਨੇ ਇਹ ਵੀਡੀਓ ਬਣਾਈ ਹੋਊਗੀ ਵੀ ਫੇਸਬੁੱਕ ਤੋਂ ਆਪਾਂ ਰੁਪਈਆ ਕਿਵੇਂ ਕਮਾ ਸਕਦੇ ਹਾਂ, ਤਾਂ ਉਹਨੂੰ ਜਦੋਂ ਮੈਂ ਇੰਗਲਿਸ਼ 'ਚ ਲਿਖੂੰਗਾ how to create a Facebook page, ਤਾਂ ਉਹ ਇੱਕ ਸਰਚਿੰਗ 'ਚ ਆ ਗਿਆ। ਉਹਦੇ ਵਿੱਚ ਮੇਰੀ ਵੀਡੀਓ ਜੇ ਉਸ ਤੋਂ ਰਿਲੇਟਡ ਪਾਈ ਵੀ ਹੈ ਵੀ ਫੇਸਬੁੱਕ ਤੋਂ ਪੇਜ ਕਿਵੇਂ ਬਣਾਉਣਾ, ਤੁਹਾਨੂੰ ਸਾਈਡ 'ਤੇ ਦਿਖ ਰਹੀ ਹੋਊਗੀ। ਮੈਂ ਦੋ ਤੋਂ ਤਿੰਨ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਵੀ ਫੇਸਬੁੱਕ ਤੋਂ ਰੁਪਈਆ ਕਿਵੇਂ ਕਮਾ ਸਕਦੇ ਹਾਂ। ਜਦੋਂ ਤੁਸੀਂ ਇਸ ਚੀਜ਼ ਨੂੰ ਸਰਚ ਕਰੋਗੇ ਤਾਂ ਹੋ ਸਕਦਾ Punjabi ਦੇ ਵਿੱਚ ਇੱਕ ਜਾਂ ਦੋ ਵੀਡੀਓ ਪਹਿਲਾਂ ਬਣੀਆਂ ਹੋਣ, ਤਾਂ ਮੇਰੀ ਵੀਡੀਓ ਵੀ ਤੁਹਾਨੂੰ ਸਰਚਿੰਗ 'ਚ ਆਊਗੀ। ਹੁਣ ਜਿਹੜੇ ਪਹਿਲਾਂ ਦੋ ਜਾਂ ਤਿੰਨ ਬੰਦਿਆਂ ਨੇ ਬਣਾਈ ਹੈ ਤਾਂ ਉਸ ਵੀਡੀਓ ਦੀ ਕੁਆਲਿਟੀ ਉਸ ਬੋਲਣ ਵਾਲੇ ਦੇ ਉੱਤੇ ਵੀ ਡਿਪੈਂਡ ਕਰਦਾ ਕਿ ਉਹ ਤੁਹਾਨੂੰ ਕਿੰਨਾ ਕੁ ਵਧੀਆ ਸਮਝਾ ਰਿਹਾ। ਤਾਂ ਤਿੰਨਾਂ 'ਚੋਂ ਜਿਹੜੀ ਬੰਦੇ ਦੀ ਵੀਡੀਓ ਜ਼ਿਆਦਾ ਵਧੀਆ ਹੋਊਗੀ, ਉਹ ਵੀਡੀਓ ਦੇ ਉੱਤੇ ਹੀ ਅਗਲਾ ਕਲਿੱਕ ਕਰੂਗਾ ਅਤੇ ਉਸ ਵੀਡੀਓ ਨੂੰ ਪੂਰਾ ਜਿਹੜਾ ਉਹ ਵੇਖੂਗਾ ਅਤੇ ਉਸ ਦੇ ਉੱਤੇ ਵਾਚ ਟਾਈਮ ਆਊਗਾ। ਜਦੋਂ ਮੇਰੀ ਵੀਡੀਓ ਦੇ ਉੱਤੇ ਜ਼ਿਆਦਾ ਵਿਊ ਆ ਰਹੇ ਤਾਂ ਤਿੰਨਾਂ ਦੇ ਵਿੱਚੋਂ ਉਸ ਨੂੰ ਸਭ ਤੋਂ ਉੱਤੇ ਮੇਰੀ ਵੀਡੀਓ ਸ਼ੋਅ ਕਰੂਗਾ, ਕਿਉਂਕਿ ਉਸ ਦਾ ਇੰਪ੍ਰੈਸ਼ਨ ਕਲਿੱਕ ਥਰੂ ਰੇਟ ਆ ਜਿਹੜਾ ਉਹ ਜ਼ਿਆਦਾ ਆ ਉਹਨਾਂ ਦੋਨਾਂ ਨੂੰ, ਇਸ ਲਈ ਉਹ ਵੀਡੀਓ ਮੇਰੀ ਜ਼ਿਆਦਾ ਸਰਚਿੰਗ 'ਚ ਆਊਗੀ ਅਤੇ ਸਭ ਤੋਂ ਉੱਤੇ ਸ਼ੋਅ ਕਰੂਗੀ। ਹੁਣ ਗੱਲ ਕਰਦੇ ਹਾਂ ਵਾਚ ਟਾਈਮ ਨੂੰ ਲੈ ਕੇ। ਇੱਕ ਚੀਜ਼ ਹੋਰ ਮੈਂ ਐਡ ਕਰਨਾ ਚਾਹੁੰਦਾ, ਜਦੋਂ ਤੁਸੀਂ ਵੀਡੀਓ ਬਣਾਉਂਦੇ ਹੋ, ਜਿਹਨੂੰ ਫੁੱਲ ਵੀਡੀਓ ਬੋਲਦੇ ਆ, ਫੁੱਲ ਲੈਂਥ ਵੀਡੀਓ, ਕਿਉਂਕਿ ਵਾਚ ਟਾਈਮ ਉਸੇ ਵੀਡੀਓ ਦਾ ਕਾਊਂਟ ਹੁੰਦਾ, ਤਾਂ ਤਕਰੀਬਨ ਕੋਸ਼ਿਸ਼ ਕਰੋ ਵੀ ਦਸ ਤੋਂ ਵੀਹ ਮਿੰਟ ਦੀ ਜਿਹੜੀ ਵੀਡੀਓ ਹੈ ਉਹ ਐਵਰੇਜ ਹੋਣੀ ਚਾਹੀਦੀ ਹੈ, ਵੀ ਦਸ ਤੋਂ ਘੱਟ ਨਾ ਹੋਵੇ ਅਤੇ ਵੀਹ ਤੋਂ ਜ਼ਿਆਦਾ ਨਾ ਹੋਵੇ। ਐਵਰੇਜ ਕੱਢੀਏ ਤਾਂ ਬਾਰਾਂ ਤੋਂ ਤੇਰਾਂ ਮਿੰਟ ਦੀ ਜਿਹੜੀ ਵੀਡੀਓ ਤੁਸੀਂ ਆਪਣੇ ਚੈਨਲ ਦੇ ਉੱਤੇ ਅਪਲੋਡ ਕਰੋ, ਤਾਂ ਕਿ ਉਸ ਵੀਡੀਓ ਦਾ ਜਿਹੜਾ ਫਾਇਦਾ ਆਪਾਂ ਨੂੰ ਮਿਲੇ ਅਤੇ ਉਸ ਦਾ ਜਿਹੜਾ ਵਾਚ ਟਾਈਮ ਆ ਉਹ ਜ਼ਿਆਦਾ ਤੋਂ ਜ਼ਿਆਦਾ ਆਪਣੀ ਵੀਡੀਓ 'ਤੇ ਆਵੇ, ਆਪਣੇ ਚੈਨਲ 'ਤੇ ਆਵੇ, ਤਾਂ ਕਿ ਆਪਣਾ ਜਿਹੜਾ ਚੈਨਲ ਆ ਉਹ ਛੇਤੀ ਮੋਨੀਟਾਈਜ਼ ਹੋ ਜੇ। ਇਸ ਲਈ ਦੱਸਦੇ ਹਾਂ ਵੀ ਜਦੋਂ ਤੁਸੀਂ ਜ਼ਿਆਦਾ ਛੇਤੀ ਸਬਸਕ੍ਰਾਈਬਰ ਆ ਜਿਹੜੇ ਆਪਣੇ ਚੈਨਲ 'ਤੇ ਵਧਾਉਣੇ ਆ, ਤਾਂ ਪਹਿਲਾਂ ਤਾਂ ਸ਼ੋਰਟ ਦਾ ਆਪਸ਼ਨ ਨਹੀਂ ਸੀ, ਹੁਣ ਸ਼ੋਰਟ ਦਾ ਆਪਸ਼ਨ YouTube ਨੇ ਹੋਰ ਦਿੱਤਾ ਅਤੇ ਅੱਜ ਕੱਲ੍ਹ ਜ਼ਿਆਦਾ ਟਰੈਂਡਿੰਗ ਦੇ ਵਿੱਚ ਸ਼ੋਰਟਸ ਵੀਡੀਓ ਚੱਲ ਰਹੀ ਹੈ। ਤਾਂ ਤੁਸੀਂ ਸ਼ੁਰੂ ਦੇ ਵਿੱਚ ਸ਼ੋਰਟ ਵੀਡੀਓ ਜਿਹੜੇ ਉਹ ਆਪਣੇ ਚੈਨਲ 'ਤੇ ਪਾ ਸਕਦੇ ਹੋ, ਤਾਂ ਕਿ ਸਬਸਕ੍ਰਾਈਬਰ ਹੈ ਜਿਹੜੇ ਤੁਹਾਡੇ ਚੈਨਲ 'ਤੇ ਆਉਣਾ ਸ਼ੁਰੂ ਹੋ ਜਾਣ ਅਤੇ ਸ਼ੋਰਟ ਜਿਹੜੇ ਵੀਡੀਓ ਆ ਉਹ ਛੇਤੀ ਵਾਇਰਲ ਵੀ ਹੁੰਦੇ ਆ। ਉਸ ਦੇ ਨਾਲ ਤੁਹਾਨੂੰ ਸਬਸਕ੍ਰਾਈਬਰ ਵੀ ਮਿਲਣਗੇ। ਹਾਂ, ਵਾਚ ਟਾਈਮ ਹੈ ਜਿਹੜਾ ਉਹ ਤੁਹਾਡਾ ਕਾਊਂਟ ਨਹੀਂ ਹੋਊਗਾ, ਉਹ ਜਿਹੜੇ ਜਿਹੜੇ ਤੁਹਾਡੇ ਫੁੱਲ ਵੀਡੀਓ ਜਦੋਂ ਉਹਨਾਂ ਨੂੰ ਆਡੀਅੰਸ ਦੇਖੂਗੀ ਤਾਂ ਉਸੇ ਦਾ ਕਾਊਂਟ ਹੋਊਗਾ। ਅਗਰ ਸ਼ੋਰਟ ਦੇ ਜ਼ਰੀਏ ਤੁਸੀਂ ਆਪਣਾ ਚੈਨਲ ਮੋਨੀਟਾਈਜ਼ ਕਰਾਉਣਾ ਚਾਹੁੰਦੇ ਹੋ ਤਾਂ ਜਿਹੜੇ ਦਸ ਮਿਲੀਅਨ ਇਸ ਦੇ ਅਗਰ ਤੁਹਾਡੀ ਕੋਈ ਤੁਸੀਂ ਕੋਈ ਸ਼ੋਰਟ ਵੀਡੀਓ ਪਾਈ ਹੈ ਅਤੇ ਲਾਸਟ ਥ੍ਰੀ ਮੰਥ ਦੇ ਵਿੱਚ, ਨੱਬੇ ਦਿਨਾਂ ਦੇ ਵਿੱਚ ਉਸ ਦੇ ਉੱਤੇ ਦਸ ਮਿਲੀਅਨ ਵਿਊ ਆ ਜਾਂਦੇ ਆ, ਤਾਂ ਉਸ ਦੇ ਥਰੂ ਵੀ ਤੁਸੀਂ ਆਪਣਾ ਚੈਨਲ ਆ ਜਿਹੜਾ ਮੋਨੀਟਾਈਜ਼ ਕਰਵਾ ਸਕਦੇ ਹੋ। ਅਤੇ ਇਹ ਸੀ ਦੋਸਤੋ YouTube ਨੂੰ ਲੈ ਕੇ ਇੱਕ ਛੋਟੀ ਜਿਹੀ ਜਾਣਕਾਰੀ। ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ ਅਤੇ ਵੀਡੀਓ ਚੰਗਾ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ ਅਤੇ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਦੋਸਤੋ।